Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵਿਰੋਧੀ ਲਗਾਤਾਰ Bhagwant ਸਰਕਾਰ ਨੂੰ ਘੇਰਨ ਦਾ ਕੋਈ ਵੀ ਬਹਾਨਾ ਨਹੀਂ ਛੱਡ ਰਹੇ ਨੇ ਤੇ ਹੁਣ ਅਕਾਲੀ ਲੀਡਰ bikram majithia ਨੇ ਇੱਕ ਨਿੱਜੀ ਅਖਬਾਰ 'ਚ ਛਪੀ ਖਬਰ, ਜਿਸ 'ਚ Bhagwant mann ਦੇ ਨਵੇਂ ਇਸ਼ਤਿਹਾਰਾਂ ਦੀ ਗੱਲ ਕੀਤੀ ਗਈ ਹੈ, ਉਸ ਨੂੰ ਆਧਾਰ ਬਣਾ ਕੇ Bhagwant mann ਤੇ ਨਿਸ਼ਾਨਾ ਸਾਧਿਆ ਹੈ। Bikram majithia ਨੇ ਸੋਸ਼ਲ ਮੀਡੀਆ ਤੇ ਲਿਖਿਆ, ਆਮ ਆਦਮੀ ਕਲੀਨਿਕਾਂ 'ਚ ਇਲਾਜ ਜ਼ੀਰੋ, ਪਰ ਸਰਕਾਰਾਂ ਦਾ ਪ੍ਰਚਾਰ ਜ਼ੋਰਾਂ ਤੇ। ਨਾਮ ਦੀ ਭੁੱਖ ਨਹੀਂ ਮਿਟ ਰਹੀ Bhagwant mann ਦੀ। ਕੇਂਦਰ ਦੇ ਡੰਡੇ ਕਾਰਨ ਆਮ ਆਦਮੀ ਕਲੀਨਿਕਾਂ ਦਾ ਨਾਮ ਬਦਲਣਾ ਪਿਆ। ਹੁਣ ਸ਼੍ਰੀਮਾਨ ਜੀ ਨੇ ਆਪਣਾ ਨਾਮ ਅਤੇ ਫੋਟੋ ਲਾਉਣ ਦਾ ਨਵਾਂ ਢੰਗ ਲੱਭ ਲਿਆ। ਕਹਿੰਦੇ ਹਨ, ਕਲੀਨਿਕ ਦੇ ਬਾਹਰ ਲਾਓ ਦੋ ਦੋ ਬੋਰਡ, ਭਾਈ ਇੱਧਰ ਨੂੰ ਜਾਓ ਜਿੱਧਰ ਦਾ ਰਾਹ Bhagwant mann ਵਿਖਾ ਰਿਹਾ। ਜੇ ਰਸਤੇ ਹੀ ਦੱਸਣੇ ਹਨ ਤਾਂ ਟ੍ਰੈਫਿਕ ਪੁਲਿਸ ਵਿੱਚ ਕੰਮ ਕਰਨ ਲੱਗ ਜਾਓ। ਸ਼ਰਮ ਕਰੋ ਕੁਝ ਤਾਂ ਸ਼ਰਮ ਕਰੋ Bhagwant mann। ਤਾਂ bikram majithia ਵੱਲੋਂ ਇਹ ਗੱਲਾਂ ਲਿਖ ਕੇ Bhagwant mann ਤੇ ਨਿਸ਼ਾਨੇ ਸਾਧੇ ਗਏ ਨੇ ਤੇ Bhagwant mann ਵੱਲੋਂ ਲਗਾਏ ਜਾ ਰਹੇ ਬੋਰਡਾਂ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਤੇ ਲਗਾਤਾਰ Bhagwant mann ਤੇ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਵਿਰੋਧ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਪੰਜਾਬ ਦੇ ਪਿੰਡਾਂ 'ਚ ਥਾਂ-ਥਾਂ ਤੇ ਆਪ ਐਮਐਲਏਸ ਨੂੰ ਘੇਰਿਆ ਜਾ ਰਿਹਾ ਹੈ ਤੇ ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ, ਪਰ ਆਪ ਐਮਐਲਏਸ ਲਗਾਤਾਰ ਹੀ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਲੋਕਾਂ ਦਾ ਕੀ ਰਵੱਈਆ ਰਹਿੰਦਾ ਹੈ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।